ਹਰ ਕੋਈ ਉਹਦੀਆਂ ਪੋਸਟਾਂ ਪਾ ਰਿਹਾ ਕਿ ਝੋਟਾ ਹੈ ਜਿਹੜਾ ਕਹਿ ਰਹੇ ਨੇ ਪੰਜਾਬ ਦਾ।
ਝੋਟਾ ਕੀ ਬਾਈ, ਉਹ ਸਾਂਢੇ ਹੈ। ਉਹ ਵਾਕਈ ਜਦ ਉਹਨੂੰ ਫੋਨ ਕਰਿਆ ਨਾ, ਉਹ ਕਹਿੰਦਾ ਕੋਈ ਚੱਕਰ ਹੀ ਨਹੀਂ, ਚਲੋ। ਉਹ ਈਵਨ ਉਹ ਕਹਿੰਦਾ ਸੀ ਵੀ ਆਪਾਂ ਪਹਿਲਾਂ ਵੀ ਜਿਹੜੇ ਗਲੋਬਲ ਸਿੱਖ ਵਾਲੇ ਆ ਵੀ ਆਪਾਂ ਇੱਥੇ ਕਰਨਾ। ਮੈਂ ਕਿਹਾ ਬਾਈ ਨਹੀਂ, ਆਪਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਘਰ ਘਰ ਕਰਨਾ। ਕਹਿੰਦਾ ਕੋਈ ਚੱਕਰ ਨਹੀਂ।
50,000 ਦਾ ਆ ਲੋ, ਆ ਲੋ, ਆ ਲੋ, ਆ ਲੋ, ਠੀਕ ਆ। ਵਾਹਿਗੁਰੂ ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ।
ਫਿਰ ਉਹਨਾਂ ਨੂੰ ਥ੍ਰੈਟ ਵੀ ਜਾਂਦੇ ਜਾਂਦੇ ਆ ਗਿਆ, ਤਾਂ ਵੀ ਫਿਰ ਵੀ ਉਹ ਕਹਿੰਦਾ ਵੀ ਨਹੀਂ। ਅਸੀਂ ਕਿਹਾ ਵੀ ਦੇਖ ਲੈ ਬਾਈ, ਉਹ ਕਹਿੰਦਾ ਨਾ ਨਾ, ਕੋਈ ਚੱਕਰ ਨਹੀਂ। ਉੱਥੇ ਇੱਕ ਟਰੱਕ ਆ ਗਿਆ।
ਅੱਛਾ।
ਟਰੱਕ ਆਇਆ ਤਾਂ ਉਹ ਰਾਸ਼ਨ ਵੰਡ ਰਹੇ ਸੀ ਉੱਥੇ। ਯਾਰ ਇੰਨਾ ਕੁ ਹਜੂਮ ਇੱਕ ਲੱਖ ਤੇ ਜਿਹੜੇ ਪ੍ਰਵਾਸੀ ਉਹ ਗਿਰੇ ਨਾ ਉਹਨਾਂ ਦੇ ਉੱਪਰ। ਉਹ ਪ੍ਰਵਾਸੀ ਗਿਰਨੇ ਕਰਕੇ ਅਸੀਂ ਦੇਖਿਆ ਯਾਰ ਵੀ ਮੈਂ ਕਿਹਾ ਬਦਨਾਮੀ ਆਪਣੀ ਪੰਜਾਬ ਦੀ ਹੋਈ ਜਾਂਦੀ ਹੈ। ਇਹ ਇਤਿਹਾਸਿਕ ਧਰਤੀ ਹੈ, ਉਹ ਲੋਕ ਐ ਨਹੀਂ ਕਰਦੇ। ਉਹਨਾਂ ਦਾ ਕੋਲ ਤਾਂ ਜੇ ਕੋਈ ਚਲੇ ਗਿਆ, ਪ੍ਰਮਾਤਮਾ ਆਸਰਾ ਲੈ ਕੇ ਚਲੇ ਗਿਆ, ਉਹ ਐਦਾਂ ਨਹੀਂ ਕਰਦੇ ਵੀ ਹਾਂ ਜੀ। ਇਹ ਤਾਂ ਪ੍ਰਵਾਸੀਆਂ ਦੇ ਰਾਹੀਂ ਵੀ ਤੁਸੀਂ ਲਾ ਲਓ ਵੀ ਹਨਾ, ਵਿੱਚ ਬੰਦੇ ਦੂਜੇ ਆ ਜਾਂਦੇ। ਬਾਹਰ ਵਾਲੇ ਬੰਦਿਆਂ ਨੇ ਇੰਨਾ ਪੈਸੇ ਪਾਏ ਉਹਨਾਂ, ਅਸੀਂ ਪਰ ਕਿਸੇ ਤੋਂ ਪੇਮੈਂਟ ਨਹੀਂ ਲਿੱਤੀ ਹਾਲੇ ਤੱਕ, ਵੀ ਜਦੋਂ ਲੋੜ ਹੋਊਗੀ ਉਦੋਂ ਲਵਾਂਗੇ, ਸਾਡੇ ਕੋਲ ਹੈਗਾ ਹਾਲੇ।
ਜੇ ਅਸੀਂ ਉਤਰੇ ਆ, ਸਾਰੇ ਪੰਜਾਬ ਦੇ ਪੁੱਤਰ ਉਤਰਨਗੇ, ਠੀਕ ਆ। ਆ ਘਰ ਪੈਣਗੇ ਦੁਬਾਰਾ, ਪਰ ਤੁਸੀਂ ਜਿਹੜੀ ਨੀਂਦ ਆ ਨਾ, ਉਹ ਸੁੱਖ ਦੀ ਸੌਣੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi. ਜੋ ਪੰਜਾਬ ਵਿੱਚ ਪਿਛਲੇ ਦਿਨੀ ਜਾਂ ਹੁਣ ਜਿਹੜਾ ਚੱਲ ਰਿਹਾ, ਜਿਹੜਾ ਕਿ ਪਾਣੀਆਂ ਦੇ ਨਾਲ ਜੋ ਕੁਝ ਬਰਬਾਦੀ ਹੋਈ ਹੈ, ਉਸ ਬਰਬਾਦੀ ਦੇ ਲਈ ਜਿਹੜੇ ਜਿਹੜੇ ਚਾਹੇ ਉਹ ਫਿਲਮ ਇੰਡਸਟਰੀ ਹੋਵੇ, ਚਾਹੇ ਉਹ ਮਿਊਜ਼ਿਕ ਇੰਡਸਟਰੀ ਹੈ, ਚਾਹੇ ਉਹ ਕੋਈ ਵੀ ਸਮਾਜ ਸੇਵੀ ਜਿਹੜੇ ਅੱਗੇ ਆਏ ਨੇ, ਉਹ ਉਹਨਾਂ ਲੋਕਾਂ ਵਾਸਤੇ ਰੱਬ ਰੂਪੀ ਹੈਗੇ ਨੇ, ਕਿਉਂਕਿ ਸਭ ਕੁਝ ਉੱਜੜ ਚੁੱਕਿਆ ਹੈ, ਸਭ ਕੁਝ ਰੁੜ ਚੁੱਕਿਆ ਹੈ। ਕਈਆਂ ਦੇ ਪਰਿਵਾਰ ਜਿਨ੍ਹਾਂ ਦੇ 30 ਤੋਂ 40 ਜਿਹੜੇ ਪਰਿਵਾਰ ਹੈਗੇ ਨੇ, ਉਹੀ ਜਿਹੜਾ ਕਿ ਜਿਨ੍ਹਾਂ ਦੀ ਮੌਤ ਵੀ ਹੋਈ ਹੈ। ਤੇ ਸਾਡੇ ਨਾਲ ਰੁਪਿੰਦਰ ਰੂਪਾ ਬਾਈ ਹੈਗੇ ਨੇ, ਜਿਹੜੇ ਜਿਸ ਦਿਨ ਤੋਂ ਅਸੀਂ Mankirat Aulakh ਦਾ ਇੱਕ ਵੱਡਾ ਚਿਹਰਾ ਸਾਹਮਣੇ ਆ ਰਿਹਾ, ਜਿਹੜੇ ਕਿ ਹਰ ਕੋਈ ਉਸ ਨੂੰ ਇਹ ਕਹਿ ਰਿਹਾ ਕਿ ਜੱਟ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਹੈ। ਉਹੀ ਜਿਹੜੀ ਟੀਮ ਪੂਰੀ ਸਾਡੇ ਨਾਲ ਇਸ ਸਮੇਂ ਹੈਗੀ ਹੈ। ਅੱਜ ਰੁਪਿੰਦਰ ਰੂਪਾ ਦੇ ਨਾਲ ਸਾਰੀ ਟੀਮ, ਅਸੀਂ ਉਹਨਾਂ ਨਾਲ ਵੀ ਜਾਣੂ ਕਰਾਵਾਂਗੇ ਜਿਹੜੇ ਮਨਕੀਰਤ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਨੇ, ਪੁਆਧ ਏਰੀਏ ਨਾਲ ਸੰਬੰਧ ਰੱਖਦੇ ਨੇ, ਰੂਪਾ ਸੋਹਾਣਾ ਦੇ ਨਾਮ ਨਾਲ ਜਾਣੇ ਜਾਂਦੇ। ਤੇ ਸਾਰੀ ਟੀਮ ਹੈਗੀ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਉਹਨਾਂ ਲੋਕਾਂ ਵਾਸਤੇ, ਉਹਨਾਂ ਲੋਕਾਂ ਵੱਲੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਜ਼ਰੂਰਤ ਹੈਗੀ ਹੈ ਤੁਹਾਡੇ ਵਰਗੇ ਨੌਜਵਾਨਾਂ ਦੀ ਪੰਜਾਬ ਨੂੰ।
ਜੀ ਬਾਈ, ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਬਾਈ। ਹਾਂਜੀ ਬਾਈ, ਜਿਵੇਂ ਤੁਸੀਂ ਕਿਹਾ ਜ਼ਰੂਰਤ ਹੈਗੀ ਆ, ਇਹ ਪੰਜਾਬ ਦੇ ਯੂਥ ਨੂੰ ਇਕਜੁੱਟ ਹੋ ਕੇ ਚੱਲਣਾ ਚਾਹੀਦਾ ਹੈ ਨਾ ਜੀ। ਤੁਹਾਨੂੰ ਪਤਾ ਹੀ ਹਾਲਾਤ ਕਿਵੇਂ ਦੇ ਨੇ ਉਧਰ ਪੰਜਾਬ ਦੇ ਵਿੱਚ, ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਹੁਣ ਕੋਈ ਹੈਂਡੀਕੈਪਡ ਹੈ, ਕਿਸੇ ਨੂੰ ਅੱਖਾਂ ਤੋਂ ਨਹੀਂ ਦਿਖਦਾ ਹੈ ਨਾ ਜੀ, ਕੋਈ ਬਿਲਕੁਲ ਇਹ ਸੁਣ ਵੀ ਨਹੀਂ ਸਕਦਾ। ਇੱਕ ਈਵਨ ਤੁਸੀਂ ਲੇਡੀ ਦੇਖੀ ਹੋਣੀ, ਉਹਨੂੰ ਨਾ ਅੱਖਾਂ ਤੋਂ ਦਿਖਦਾ ਨਾ ਸੁਣਦਾ। ਉਹ ਸਾਨੂੰ ਜਦੋਂ ਅਸੀਂ ਵਾਪਸ ਆਉਣ ਲੱਗੇ ਸੀ ਨਾ, ਮੈਨੂੰ ਰਾਤੀ ਘਰ ਤੋਂ ਕਾਲ ਆ ਗਈ, ਮੇਰਾ ਬ੍ਰਦਰ ਇੱਕ ਮੈਂਟਲੀ ਅਪਸੈਟ, ਉਹਦੀ ਮੈਡੀਸਨ ਚੱਲਦੀ ਹੈ, ਤੇ ਫਿਰ ਮੈਨੂੰ ਵਾਪਸ ਆਉਣਾ ਪਿਆ। ਫਿਰ ਮਨਕੀਰਤ ਉਹਨੂੰ ਕਿਹਾ, ਮਨਕੀਰਤ ਕਹਿੰਦਾ ਵੀ ਆ ਇੱਥੇ ਰੁਕਦੇ ਹਾਂ। ਫਿਰ ਉਹ ਕੈਸ਼ ਬਚ ਗਿਆ ਸੀ, ਬਚਿਆ ਸੀ। ਫਿਰ ਮੈਂ ਮਨਕੀਰਤ ਨੂੰ ਕਿਹਾ, ਮੈਂ ਕਿਹਾ ਬਾਈ ਇਹ ਕੱਲ੍ਹ ਲਾ ਕੇ ਆਈ ਸਾਰਾ, ਵੀ ਆਪਾਂ ਨੇ ਘਰ ਨਹੀਂ ਲੈ ਕੇ ਜਾਣਾ ਜਿਹੜਾ ਬਚਿਆ। ਤਾਂ ਫਿਰ ਮਨਕੀਰਤ ਨੇ ਨੈਕਸਟ ਡੇ ਉਹ ਸਾਰਾ ਜਿੱਥੇ ਜਿੱਥੇ ਪਹੁੰਚੇ ਆ, ਉਹ ਜਿਹੜੇ ਈਵਨ ਜਿਹੜੀ ਲੇਡੀ ਵਿਚਾਰੀ ਹੈ ਨਾ, ਜਿਹਨੂੰ ਸੁਣਦਾ ਵੀ ਨਹੀਂ ਹੈਗਾ, ਉਹਨਾਂ ਦੇ ਘਰਾਂ ਤੱਕ ਸਾਰਿਆਂ ਤੱਕ ਪਹੁੰਚੇ ਆ।
ਫਿਰ ਉਹ ਤੋਂ ਪਹਿਲਾਂ ਇੱਕ ਪਾਠੀ ਸਿੰਘ ਸੀਗੇ, ਹੈਂਡੀਕੈਪ ਸੀਗੇ, ਉਹਨਾਂ ਤੋਂ ਵਿਚਾਰਿਆਂ ਤੋਂ ਤੁਰਿਆ ਨਹੀਂ ਜਾਂਦਾ। ਉਹਨਾਂ ਦੇ ਘਰ ਕਹਿੰਦੇ 10 10 12 12 ਫੁੱਟ ਪਾਣੀ ਸੀਗਾ।
ਜਿੱਥੇ ਸ਼ਾਇਦ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਫੋਟੋ ਲੱਗੀ ਹੋਈ ਸੀ, ਕਹਿੰਦੇ ਵੀ ਇਹਨਾਂ ਤੱਕ ਪਾਣੀ ਆਇਆ ਤੇ ਗੁਰੂ ਗੋਬਿੰਦ ਸਿੰਘ ਗੁਰੂਆਂ ਦੀ ਫੋਟੋ ਹੀ ਇਕੱਲੀ ਦਿਖ ਰਹੀ ਸੀ ਉੱਥੇ।
ਉਹ ਦੂਜੇ ਨੇ ਜੀ, ਉਹ ਸੁਲਤਾਨਪੁਰ ਲੋਧੀ ਜਾਂਦੇ ਸ਼ਾਇਦ, ਇਹ ਡੇਰਾ ਬਾਬਾ ਨਾਨਕ ਸੀਗੇ।
ਅੱਛਾ ਜੀ।
ਇਹ ਬਿਲਕੁਲ ਦਰਿਆ ਦਾ ਜਿਹੜਾ ਇੱਧਰ ਆਉਂਦਾ ਨਾ ਪਿੰਡ, ਉਹਦੇ ਨਾਲ ਸੀਗੇ। ਫਿਰ ਉਹਨਾਂ ਦੇ ਘਰੇ ਗਏ, ਉਹਨਾਂ ਤੋਂ ਪੁੱਛਿਆ, ਜੋ ਉਹਨਾਂ ਨੇ ਦੱਸਿਆ, ਫਿਰ ਉਹਨਾਂ ਨੂੰ ਕੈਸ਼ ਦੇ ਕਰਕੇ ਮਦਦ ਉਹਨਾਂ ਨੂੰ ਦੱਸ ਕੇ ਨੰਬਰ ਲਿਖਾ ਕੇ ਫਿਰ ਉਹਨੂੰ ਆਏ ਵੀ ਜਿਵੇਂ ਵੀ ਹੋਰ ਜ਼ਰੂਰਤ ਹੋਈ ਤਾਂ ਤੁਸੀਂ ਸਾਨੂੰ ਕਾਲ ਕਰਿਓ।
ਕਿਵੇਂ ਦਾ ਜਿਹੜਾ ਤੁਸੀਂ ਤਾਂ ਉਹ ਸਮੇਂ ਨੂੰ ਉਸ ਜਗ੍ਹਾ ਤੇ ਹੁਣ ਰੋਜ਼ਾਨਾ ਦੀ ਤਰ੍ਹਾਂ ਜਾ ਰਹੇ ਹੋ, Mankirat ਬਾਈ ਦਾ ਜੋ ਇੱਕ ਨਜ਼ਰੀਆ ਸੀ, Mankirat ਬਾਈ ਦਾ ਜੋ ਇੱਕ ਔਰਾ ਸੀ, ਬਹੁਤ ਵੱਡਾ ਔਰਾ ਹੈਗਾ, ਤੇ ਅੱਜ ਉਸ ਔਰੇ ਨੂੰ ਹਰ ਕੋਈ ਸਲੂਟ ਕਰ ਰਿਹਾ, ਕਹਿੰਦੇ ਕਿ ਰੱਬ ਦੇ ਰੂਪ ਵਿੱਚ Mankirat ਆਇਆ, ਹਰ ਕੋਈ ਉਹਦੀਆਂ ਪੋਸਟਾਂ ਪਾ ਰਿਹਾ ਕਿ ਝੋਟਾ ਹੈ ਜਿਹੜਾ ਕਹਿ ਰਹੇ ਨੇ ਪੰਜਾਬ ਦਾ।
ਝੋਟਾ ਕੀ ਬਾਈ, ਉਹ ਸਾਂਡੇ ਹੈ।
ਅੱਛਾ ਜੀ।
ਉਹ ਵਾਕਈ ਜਦ ਉਹਨੂੰ ਫੋਨ ਕਰਿਆ ਨਾ, ਉਹ ਕਹਿੰਦਾ ਕੋਈ ਚੱਕਰ ਹੀ ਨਹੀਂ, ਚਲੋ। ਉਹ ਈਵਨ ਉਹ ਕਹਿੰਦਾ ਸੀ ਵੀ ਆਪਾਂ ਪਹਿਲਾਂ ਵੀ ਜਿਹੜੇ ਗਲੋਬਲ ਸਿੱਖ ਵਾਲੇ ਆ ਵੀ ਆਪਾਂ ਇੱਥੇ ਕਰਨਾ। ਮੈਂ ਕਿਹਾ ਬਾਈ ਨਹੀਂ, ਆਪਾਂ ਨੇ ਗਰਾਊਂਡ ਲੈਵਲ ਤੇ ਜਾ ਕੇ ਘਰ ਘਰ ਕਰਨਾ। ਕਹਿੰਦਾ ਕੋਈ ਚੱਕਰ ਨਹੀਂ। ਉਹ ਨਾਲ ਉਦਾਂ ਹੀ ਤੁਰਿਆ, ਉਦਾਂ ਹੀ ਜਾ ਕੇ ਝੋਟੇ ਨੇ ਜਿਵੇਂ ਕੰਮ ਕਰਨਾ ਸਾਰਾ ਉਦਾਂ ਹੀ ਕਰਿਆ ਸੀ, ਹਨਾ। ਤੇ ਫਿਰ ਉਹਨਾਂ ਨੂੰ ਥ੍ਰੈਟ ਵੀ ਜਾਂਦੇ ਜਾਂਦੇ ਆ ਗਿਆ, ਤਾਂ ਵੀ ਫਿਰ ਵੀ ਉਹ ਕਹਿੰਦਾ ਵੀ ਨਹੀਂ। ਅਸੀਂ ਕਿਹਾ ਵੀ ਦੇਖ ਲੈ ਬਾਈ, ਉਹ ਕਹਿੰਦਾ ਨਾ ਨਾ ਕੋਈ ਚੱਕਰ ਨਹੀਂ, ਕਹਿੰਦਾ ਪੰਜਾਬ ਖਾਤਰ ਜੇ ਸਾਹ ਹੀ ਨਹੀਂ ਰਹੇ ਫਿਰ ਕਿਉਂ?
ਕਿੱਡੀ ਗੱਲ, ਜਦੋਂ ਤੁਸੀਂ ਨਾਲ ਹੀ ਸ਼ਾਇਦ ਖੜੇ ਸੀ, ਜਦੋਂ ਤੁਹਾਡੇ ਨਾਲ ਰਹਿ ਰਹੇ ਸੀ ਵੀ ਕਹਿੰਦੇ ਇੱਕ ਤੁਹਾਡੇ ਹੋਰ ਬਾਈ ਸੀ ਸ਼ਾਇਦ, ਤੁਸੀਂ ਰੂਪਾ ਕਹਿ ਰਹੇ ਸੀ, ਨਾਲ ਹੋਰ ਵੀ ਹੈਗੇ ਸੀ, ਕਹਿੰਦੇ ਇਹ ਭਰਾ ਜਿਹੜੇ ਹੈਗੇ ਨੇ ਜਿੰਨੀ ਦੇਰ ਤੱਕ ਖੜੇ ਨੇ ਮੈਂ ਵੀ ਇੱਥੇ ਖੜਾ ਕਹਿੰਦੇ।
ਹੁੰਦਲ ਹੈ ਬਾਈ ਚੱਪਰ ਚਿੜੀ ਤੋਂ।
ਅੱਛਾ ਜੀ।
ਉਹ ਉਹਦਾ ਬੰਦਾ ਯਾਰ ਇੰਨਾ ਦਰਿਆ ਦਿਲ ਬੰਦਾ ਨਾ, ਹਰ ਬੀਬਾ ਬੰਦਾ, ਉਹਦਾ ਸਾਹਮਣੇ ਆਉਣ ਤੋਂ ਜੱਕੀ ਜਾਂਦਾ, ਮੈਂ ਨਹੀਂ ਬੋਲਣਾ, ਮੈਂ ਨਹੀਂ ਬੋਲਣਾ। ਸਾਨੂੰ ਵੀ ਬਾਈ ਜੱਕ ਲੱਗਦੀ ਸੀ, ਅਸੀਂ ਵੀ ਨਹੀਂ ਬੋਲਦੇ, ਪਰ ਉਹ ਕਹਿੰਦੇ ਵੀ ਤੁਸੀਂ ਬੋਲੋ ਯਾਰ ਵੀ ਸਾਰੇ। ਹੁਣ ਮੈਂ ਕਹਿੰਦਾ 25 ਤੋਂ 30 ਟਰੈਕਟਰ ਹੋ ਗਏ ਜਿਹੜੇ ਹੁਣ ਲੈ ਕੇ ਚੱਲੇ ਨੇ ਦੁਬਾਰੇ। ਉਹ ਟਰੈਕਟਰ ਹੁਣ ਉੱਥੇ, ਹਾਂਜੀ ਹਾਂਜੀ ਹਾਂਜੀ, ਉਹ ਉੱਥੇ ਇੱਕ ਤਾਂ ਭੂਰੀ ਵਾਲੇ ਸੰਤ ਹੈਗੇ ਹਨਾ, ਜਿਹੜੇ ਉਹਨਾਂ ਨੂੰ ਦੇਣੇ ਹੈਗੇ 6 ਲੱਖ ਤਾਂ ਉਦੋਂ ਉਹਨਾਂ ਨੂੰ ਕੈਸ਼ ਦੇ ਆਏ ਸੀਗੇ, ਹੁਣ ਟਰੈਕਟਰ ਉੱਥੇ ਜਾਣੇ ਆ। ਤੇ ਨਾਲ ਹੀ ਹੁਣ ਪਿੰਡ ਪਿੰਡ ਪਤਾ ਕਰਨਾ ਆਪਾਂ ਨੇ ਵੀ ਜਿਹੜੇ ਪਿੰਡ 'ਚ ਜ਼ਿਆਦਾ ਉੱਥੇ ਹੈ ਨਾ, ਵੀ ਕਿਸੇ ਨਾਰਮਲ ਮੋਤਬਰ ਬੰਦੇ ਨੂੰ ਦੇ ਕੇ ਵੀ ਉਹ ਟਰੈਕਟਰ ਦੇ ਨਾਲ ਵੀ ਪਿੰਡ ਦੇ ਵਿੱਚ ਗਰੀਬਾਂ ਦੇ ਘਰ ਦੀ ਸਫਾਈ ਕਰਨ। ਵੀ ਕਈ ਹੁਣ ਚੰਗੇ ਘਰ ਤੋਂ ਹੁੰਦੇ ਮਤਲਬ ਠੀਕ ਹੈ ਨਾ, ਉਹ ਤਾਂ ਅਗਲੇ ਆਪਣਾ ਸੈੱਟ ਕਰ ਲੈਣੇ, ਕਈ ਫਿਰ ਗਰੀਬ ਲੋਕ ਡੰਡਿਆਂ ਨਾਲ ਕਹੀਆਂ ਨਾਲ ਖਿੱਚਦੇ ਰਹਿ ਜਾਂਦੇ ਵਿਚਾਰੇ, ਜਿਨ੍ਹਾਂ ਦੇ ਘਰ ਕੋਈ ਹੁੰਦਾ ਨਹੀਂ, ਫਿਰ ਉਹ ਔਖਾ ਹੁੰਦਾ।
ਬਿਲਕੁਲ, ਜਿਵੇਂ ਅਸੀਂ ਹੁਣ ਬਾਈ ਵੀ ਨਾਲ ਹੈਗੇ, ਇਹਨਾਂ ਨਾਲ ਵੀ ਦੋ ਗੱਲ ਕਰਾਂਗੇ। ਮਤਲਬ ਜਿਵੇਂ ਤੁਸੀਂ ਕਹਿ ਰਹੇ ਕਿ ਘਰਾਂ ਘਰਾਂ ਜਾਂਦੇ, ਉੱਥੇ ਕਈ ਲੋਕ ਸੱਚੀ ਜਿਨ੍ਹਾਂ ਦਾ ਸਭ ਕੁਝ ਰੋੜ ਗਿਆ, ਕਈ ਲੋਕ ਉੱਥੇ ਫਾਇਦਾ ਵੀ ਉਠਾ ਰਹੇ, ਅਜਿਹਾ ਕੁਝ ਵੀ ਦੇਖਣ ਨੂੰ ਮਿਲਦਾ? ਜਿਵੇਂ ਤੁਸੀਂ ਕਹਿ ਰਹੇ ਵੀ ਹੁਣ ਉਹ ਚੀਜ਼ ਦੀ ਸਾਰੇ ਜੱਸੀ, ਜਸਪੀਤ ਜੱਸੀ ਵੀ ਕਹਿ ਰਿਹਾ Mankirat ਮੇਰਾ ਛੋਟਾ ਪੁੱਤਰਾਂ ਵਾਂਗ ਹੈਗਾ, ਤੇ ਗਰਾਊਂਡ ਤੇ ਜਾਂਚ ਕਰਨੀ ਜ਼ਰੂਰੀ ਹੈਗੀ ਹਰ ਚੀਜ਼ ਦੀ।
ਬਾਈ ਫਾਇਦਾ ਤਾਂ ਕੋਈ ਨਹੀਂ ਚੱਕ ਰਿਹਾ ਜੀ। ਹੁਣ ਦੇਖੋ ਅਸੀਂ ਨਾ ਉੱਥੇ ਨਾਲੇ ਸੀਗੇ, ਅਸੀਂ ਇੱਕ ਜਗ੍ਹਾ ਚਾਹ ਪੀ ਰਹੇ ਸੀ, ਰੂਬਲ ਇਹ ਸਾਰੇ ਬਾਈ ਝਾਰੀ ਉਹਨੇ ਸਾਰੇ ਟੀਮ ਦੇ ਨਾਲ ਸੀ ਬਾਈ, ਇਹ ਗੋਲੇ ਉਹਨੇ ਸਾਰੇ ਹਨਾ। ਤਾਂ ਅਸੀਂ ਉੱਥੇ ਚਾਹ ਪੀ ਰਹੇ ਸੀ ਨਾ, ਉੱਥੇ ਇੱਕ ਟਰੱਕ ਆ ਗਿਆ।
ਅੱਛਾ।
ਟਰੱਕ ਆਇਆ ਤਾਂ ਉਹ ਰਾਸ਼ਨ ਵੰਡ ਰਹੇ ਸੀ ਉੱਥੇ ਯਾਰ, ਇੰਨਾ ਕੁ ਹਜੂਮ ਇੱਕ ਲੱਖ ਤੇ ਜਿਹੜੇ ਪ੍ਰਵਾਸੀ ਉਹ ਗਿਰੇ ਨਾ ਉਹਨਾਂ ਦੇ ਉੱਪਰ।
ਅੱਛਾ।
ਉਹ ਪ੍ਰਵਾਸੀ ਗਿਰਨੇ ਕਰਕੇ ਅਸੀਂ ਦੇਖਿਆ ਯਾਰ ਵੀ ਮੈਂ ਕਿਹਾ ਬਦਨਾਮੀ ਆਪਣੀ ਪੰਜਾਬ ਦੀ ਹੋਈ ਜਾਂਦੀ ਹੈ। ਫਿਰ ਨਾਲ ਦੀ ਰੂਬਲ ਨੇ ਵੀਡੀਓ ਬਣਾਈ, ਮੈਂ ਕਿਹਾ ਵੀ ਵੀਡੀਓ ਲੈ ਦੀ, ਉਹ ਵੀਡੀਓ ਲਈ ਫਿਰ ਅਸੀਂ ਫਿਰ ਉਹ ਦੂਜੇ ਚੈਨਲਾਂ ਨੇ ਦਿੱਤੀ ਵੀ, ਉਹ ਕਹਿੰਦੇ ਆ ਨਾ ਵੀ ਸਾਡੇ ਘਰੂਟ ਮਾਰੇ, ਸਾਡੇ ਹੱਥਾਂ ਤੇ ਲਹੂ ਚਲਾਤਾ, ਉਹ ਬਾਈ ਨੇ ਪਰਖ ਨਹੀਂ ਕੀਤੀ।
ਵੀ ਕੌਣ ਨੇ ਇਹ, ਵੀ ਕਿੱਦਾਂ ਨੇ, ਹਨਾ। ਹੁਣ ਸਾਡੇ ਤਾਂ ਅਸੀਂ ਖੜੇ ਸੀ, ਅਸੀਂ ਦੇਖ ਲਿਆ ਵੀ ਇਹ ਦੇਖੋ ਵੀ ਕੀ ਹੋ ਰਿਹਾ। ਉਹਦੇ ਵਿੱਚ ਇੱਕ ਲੇਡੀ ਆਈ, ਉਹਨੇ ਸਰੋਂ ਦੇ ਤੇਲ ਸਰਫ ਦਾ ਪੈਕਟ ਫੜ ਲਿਆ। ਉਹ ਜਿਵੇਂ ਜਿਵੇਂ ਰਾਸ਼ਨ ਵਾਲਾ ਟਰੱਕ ਚੋਂ ਫੜਾਈ ਗਈ, ਜਿਵੇਂ ਕੱਟ ਗਿਰ ਗਿਆ, ਉਹਨੇ ਫੜਿਆ ਤਾਂ ਦੁਬਾਰੇ ਉਹਨਾਂ ਨੇ ਆਟੇ ਦੀਆਂ ਥੈਲੀਆਂ ਚੱਕ ਲਈਆਂ। ਉਹ ਲੇਡੀ ਨੇ ਸਰੋਂ ਦੇ ਤੇਲ ਬੋਤਲ ਸਰਫ ਉੱਥੇ ਰੱਖ ਕੇ ਨਾ ਆਟੇ ਨੂੰ ਪੈ ਗਈ ਉਹ।
ਅੱਛਾ।
ਆਟੇ ਨੂੰ ਪਈ, ਉਹਦੇ ਆਟੇ 'ਚ ਇੱਕ ਪਤਾ ਨਹੀਂ ਦੋ, ਇੱਕ ਦੋ ਥੈਲੀਆਂ ਆਈਆਂ ਹਨਾ, ਉਹ ਲੈ ਕੇ ਨਾ ਉਦਾਂ ਹੀ ਚੱਲ ਪਈ। ਉਹ ਸਰੋਂ ਦਾ ਤੇਲ ਹਰ ਸਰਫ ਉੱਥੇ ਪਿਆ। ਇੰਨਾ ਉੱਥੇ ਉਹ ਕੰਮ ਪ੍ਰਵਾਸੀਆਂ ਨੇ ਕਰਿਆ ਹੋਇਆ, ਨਾ ਕਿ ਮਾਝੇ ਏਰੀਆ ਦਾ। ਉਹਨਾਂ ਦਾ ਵਿਚਾਰਿਆਂ ਨੂੰ ਪਤਾ ਹੀ ਨਹੀਂ। ਅਸੀਂ ਘਰੇ ਗਏ, ਕਿਸੇ ਦੇ ਕੁਝ ਵੀ ਨਹੀਂ ਹੈ। ਉਹਨਾਂ ਦੇ ਫਰਿੱਜ ਵੀ ਚੱਕੇ, ਪੇਟੀਆਂ 'ਚ ਕੱਪੜੇ ਉਹਨਾਂ ਨੇ ਵਿਚਾਰਿਆਂ ਨੇ ਬਾਹਰ ਕੱਢ ਕੇ ਗਿਰੇ ਹੋਏ ਆ। ਪਾਣੀ ਭਰ ਗਿਆ ਅੰਦਰ ਉਹਨਾਂ ਦੇ। ਕਿਸੇ ਖੁੰਝੇ ਅਸੀਂ ਦੋ ਦੋ ਕਮਰੇ ਹੁੰਦੇ, ਅਸੀਂ ਸਾਰੇ ਵੜ ਕੇ ਦੇਖਦੇ ਹਾਂ।
ਜਿਹੜੇ ਜਿਹਨੂੰ ਲੋੜ ਹੈ, ਜੱਟ ਜ਼ਿਮੀਂਦਾਰ ਤਾਂ ਕਹਿੰਦੇ ਮੰਗ ਹੀ ਨਹੀਂ ਸਕਦਾ। ਉਹ ਕਹਿੰਦਾ ਵੀ ਜਿਹੜਾ ਦੇ ਗਿਆ ਉਹ ਬਸ ਉਹ ਚੀਜ਼ ਉੱਥੇ ਹੋ ਰਹੀ ਹੈ ਜਿਹੜੀ ਚੀਜ਼ਾਂ ਸੀ।
ਬਾਈ, ਉਹ ਇਤਿਹਾਸਿਕ ਧਰਤੀ ਹੈ, ਉਹ ਲੋਕ ਐ ਨਹੀਂ ਕਰਦੇ। ਉਹਨਾਂ ਦਾ ਕੋਲ ਤਾਂ ਜੇ ਕੋਈ ਚਲੇ ਗਿਆ, ਪ੍ਰਮਾਤਮਾ ਆਸਰਾ ਲੈ ਕੇ ਚਲੇ ਗਿਆ, ਉਹ ਐਦਾਂ ਨਹੀਂ ਕਰਦੇ ਵੀ ਹਾਂ ਆਜੋ। ਇਹ ਤਾਂ ਪ੍ਰਵਾਸੀਆਂ ਦੇ ਰਾਹੀਂ ਵੀ ਤੁਸੀਂ ਲਾ ਲਓ ਵੀ ਹਨਾ, ਵਿੱਚ ਬੰਦੇ ਦੂਜੇ ਆ ਜਾਂਦੇ, ਇਹ ਤਾਂ ਉਹਨਾਂ ਦਾ ਤਾਂ ਇਤਿਹਾਸ ਹੀ ਨਹੀਂ।
Mankirat ਦੀ ਅਸੀਂ ਉਹ ਚੀਜ਼ ਬੜੀ ਵਾਇਰਲ ਹੋ ਰਹੀ ਹੈ, ਕਹਿੰਦੇ ਪਹਿਲਾਂ 50 ਦੇਣਾ, ਫਿਰ ਉਹ ਜਦੋਂ ਦੁੱਖ ਸੁਣਦੇ ਨੇ ਤੇ ਨਾਲ ਦੀ ਨਾਲ ਕਹਿੰਦੇ ਲਿਆ ਯਾਰ ਜਲਦੀ ਲਿਆ, ਮੇਰਾ ਕੈਸ਼ ਕਿੱਥੇ ਹੈਗਾ? ਉਹ ਲੋਕ ਹੈ।
ਸਾਡੇ ਕੋਲੇ ਬੈਗ ਸੀਗਾ, ਬੈਗ ਮੈਂ ਤੇ ਰੂਬਲ, ਦੇਖੋ ਨੀਲਾ ਬਲੂ ਬੈਗ ਦਿਖਦਾ ਨਾ।
ਤੁਹਾਡਾ ਨਾਂ ਲੈਂਦਾ ਵਾਰ ਵਾਰ Mankirat, ਮਤਲਬ ਕਹਿੰਦੇ।
ਨਹੀਂ ਨਹੀਂ, ਸਾਡੇ ਨਾਲ ਭਰਾ ਸੀਗਾ ਜੀ ਹਰਦੀਪ, ਉਹ ਬਾਈ ਉਹਨਾਂ ਕੋਲੇ ਬੈਗ ਸੀਗਾ ਸਾਰਾ ਕੈਸ਼ ਦਾ, ਉਹ ਬਾਈ ਪਿੱਛੇ ਰਹਿ ਗਿਆ। ਬਾਈ ਕਹਿੰਦਾ ਛੇਤੀ ਲਿਆਓ ਤੁਸੀਂ, ਵੀ ਲੇਟ ਨਾ ਕਰੋ ਇੰਨਾ। ਹਾਂਜੀ, ਵੀ ਜਿੱਥੇ ਲੋੜ ਪੈ ਰਹੀ ਸੀ 50 ਦੀ 50 ਦਿੱਤਾ, ਜਿੱਥੇ ਲੱਖ ਗਿਆ ਬਾਈ ਨੇ ਅਸੀਂ ਲੱਖ ਦੇਈ ਗਏ ਨਾਲ ਦੀ ਨਾਲ।
ਮਤਲਬ ਇੱਕ ਇਮੋਸ਼ਨਲ ਤਾਂ ਬੰਦਾ ਹਰ ਕੋਈ ਹੁੰਦਾ, ਚਲੋ ਤੁਸੀਂ ਵੀ ਨਾਲ ਸਾਰੀ ਟੀਮ ਰਹੇ ਹੋ, ਪਰ ਉਹ ਜਿਹੜੀ ਉਹ ਸਮੇਂ ਤੇ ਜਦੋਂ ਹੁੰਦਾ ਨਾ ਬਾਈ ਕਹਿੰਦਾ ਹੋਰ ਲੈ ਕੇ ਆ, ਪਰ ਉਦੋਂ ਲੋਕੀ ਕਹਿੰਦੇ ਨੇ ਯਾਰ ਆਹ ਹੁੰਦਾ, ਕਹਿੰਦਾ ਇੱਥੇ ਦੁੱਕੀ ਕੱਢਣੀ ਔਖੀ ਹੈਗੀ, ਅਸੀਂ ਇੱਕ ਇੱਕ ਰੁਪਈਆ ਕੱਢਣਾ ਔਖਾ ਹੈਗਾ, ਬੰਦਾ ਪੈਸਾ ਵਹਾਈ ਜਾਂਦਾ।
ਬਿਲਕੁਲ ਜੀ ਬਿਲਕੁਲ ਬਾਈ, ਸਮਾਂ ਹੀ ਇੰਨਾ ਮਾੜਾ ਚੱਲ ਰਿਹਾ ਹੈ, ਹੁਣ ਕੀ ਕਰੀਏ ਹੈ ਨਾ। ਤੇ ਉੱਥੇ ਆਪਾਂ ਭਾਵੁਕ ਹੋ ਜਾਂਦੇ ਹਾਂ, ਜ਼ਰੂਰ ਹੁੰਦੇ ਆ ਭਾਵੁਕ, ਤੇ ਉਦੋਂ ਹੁੰਦਾ ਵੀ ਆਪਾਂ ਜ਼ਰੂਰ ਮਦਦ ਕਰੀਏ, ਵੱਧ ਤੋਂ ਵੱਧ ਕਰੀਏ, ਕਿਉਂਕਿ ਉੱਥੇ ਸਾਰੇ ਘਰ ਡਿੱਗੇ ਹੋਏ ਨੇ, ਹਾਲ ਬਹੁਤ ਮੰਦਾ ਹੈ। ਇਸ ਕਰਕੇ ਤੁਹਾਨੂੰ ਪਤਾ ਹੀ ਹੈ ਆਪਾਂ ਪੰਜਾਬੀ ਆਪਾਂ ਭਾਵੁਕ ਹੋ ਹੀ ਜਾਂਦੇ ਹਾਂ।
ਤੇ Mankirat ਹੁਣ ਕਦੋਂ ਫਿਰ ਇਕੱਠੇ ਹੁਣ ਟੀਮ ਫਿਰ ਜਿਹੜੀ ਇੱਕ ਵਾਰੀ ਮੈਨੂੰ ਲੱਗਦਾ ਸ਼ਾਇਦ ਵਾਪਸੀ ਕੀਤੀ, ਕਹਿੰਦੇ ਹੁਣ ਇੱਕ ਵਾਰੀ Mankirat ਘਰੇ ਪੋਸਟ ਵੀ ਸ਼ਾਇਦ ਪਾਈ, ਕਹਿੰਦੇ ਹੁਣ ਪੈਸਾ ਇੱਕ ਵਾਰੀ ਖਤਮ ਹੋ ਗਿਆ, ਹੁਣ ਇਕੱਠਾ ਕਰਕੇ ਫਿਰ ਉੱਥੇ ਤੁਰਨਾ।
ਖਤਮ ਨਹੀਂ ਹੁੰਦਾ ਬਾਈ, ਖਤਮ ਨਹੀਂ ਹੁੰਦਾ।
ਅੱਛਾ,
ਉਹ ਤਾਂ ਇੱਕ ਤੁਹਾਨੂੰ ਪਤਾ ਫਿਰ ਥ੍ਰੈਟ ਵੱਜਣ ਲੱਗ ਜਾਂਦੇ ਬਾਈ ਹਨਾ। ਪਰ ਈਵਨ ਫਿਰ ਵੀ ਬਹੁਤ ਬਚਾਓ ਆ, ਚਲੋ ਦੋ ਚਾਰ ਕਰਦੇ ਆ ਕਰ ਰਹੇ ਆ ਹਨਾ, ਤਾਂ ਫਿਰ ਵੀ ਬਹੁਤ ਬਚਾਓ ਆ। ਹੁਣ ਤਾਂ ਲੋਕਾਂ ਲਈ ਕਰ ਰਹੇ ਹਾਂ ਯਾਰ, ਕਿਹੜੇ ਆਪਣੇ ਘਰ ਲਈ ਕਰ ਰਹੇ ਆ ਹਨਾ। ਤੇ ਹੁਣ ਜਿਵੇਂ ਸਾਡੇ ਅੱਗੇ ਮਿੱਤਰ ਨੇ ਹੁਣ ਅਗੋਲਾ ਸੋਹਾਣਾ ਹਨਾ ਬਾਈ, ਇਹ ਕਬੂਤਰਾਂ ਦੀ ਖੇਡ ਹੈ ਇਹਨਾਂ ਦੀ ਹਨਾ। ਪੰਜਾਬ ਹਰਿਆਣਾ ਸਾਰੇ ਕਬੂਤਰਬਾਜੀ ਹੋਏ ਇਹ ਪੂਰੇ। ਇਹਨਾਂ ਨੇ ਸਾਰੇ, ਇਹਦੇ ਕਾਕਾ ਉਸਤਾਦ ਹੈ ਫਤਿਹਗੜ੍ਹ ਬਾਈ ਹਨਾ, ਉਹਨਾਂ ਨੇ ਫੋਨ ਕਰਿਆ ਬਾਈ। ਹੁਣ ਜਿਵੇਂ ਜਿਵੇਂ ਬੰਦੇ ਜੁੜੇ ਸਭ ਫੋਨ ਕਰ ਰਹੇ, ਜਿਵੇਂ ਪਾਲੀ ਝੂਰੇੜੀ ਹੋ ਗਿਆ, ਉਹ ਸਰਪੰਚ ਹੈ ਬਾਈ, ਉਹ ਕਹਿੰਦਾ 5-7 ਲੱਖ ਜਿੰਨਾ ਚਾਹੀਦਾ ਦੱਸੋ। ਸੰਤ ਮਾਮੂਪੁਰ, ਉਹ ਵੀ ਕਬੂਤਰਾਂ ਦਾ, ਉਹ ਵੀ ਕਹਿੰਦਾ ਦੱਸੋ ਕੋਈ ਚੱਕਰ ਨਹੀਂ। ਵੀ ਯਾਰ ਸਾਰੀ ਹੀ ਦੁਨੀਆ ਐ ਖੜੀ ਨਾ। ਉਹ ਤੋਂ ਪਹਿਲਾਂ ਇੱਕ ਬੰਦਾ ਦੇਖਦਾ ਵੀ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਹੈਗੇ। ਹੁਣ ਤਾਂ ਬਾਈ ਸਾਰੇ ਆ, ਰੂਬਲ ਨੂੰ ਪੁੱਛੋ ਝਾਰੀ ਹੈਗਾ, ਇਹਨੇ ਬਾਹਰ ਇਹਦੇ ਕੋਲ ਫੋਨ ਆਏ ਆ, ਇਹਦੇ ਮਿੱਤਰ ਹੈ ਨਾ, ਮਨੀ ਧਨੌਰੀ ਹੋ ਗਿਆ, ਗੱਬਰ ਇਹਦਾ ਰਿਸ਼ਤੇਦਾਰ ਹੈ ਮੁੰਡਾ, ਉਹ ਸਾਰੇ ਹੀ ਕਰਦੇ ਬਾਈ।
ਮਤਲਬ ਹੁਣ ਇੱਕ ਚੇਨ ਬਣ ਚੁੱਕੀ ਤੇ Mankirat ਆਗੂ ਹੈਗਾ ਤੇ Mankirat ਦੇ ਹੁਣ ਵੀ ਜਿਹੜਾ ਕੁਝ ਅਸੀਂ ਦੇਖ ਰਹੇ ਹਾਂ, ਕਹਿੰਦਾ ਵੀ ਹੁਣ ਘਰੋਂ ਨਿਕਲਦਾ ਨਾ ਮੇਰੇ ਘਰੇ ਚੌਪਾਇਆ ਸਾਹਿਬ ਦਾ, ਕਹਿੰਦੇ ਚੁਪਹਿਰਾ ਸਾਹਿਬ ਦਾ ਪਾਠ ਚੱਲ ਪੈਂਦਾ, ਕਹਿੰਦੇ ਵੀ ਕੀ ਕਰੀਏ ਹੁਣ ਬੱਚਿਆਂ ਨੂੰ ਵੀ, ਮੇਰੇ ਹੁਣ ਪਰਿਵਾਰ ਹੈ ਪਿੱਛੇ ਕਹਿੰਦੇ।
ਹਾਂਜੀ ਹਾਂਜੀ ਬਾਈ, ਉਹ ਤਾਂ ਫਿਰ ਹੈ ਹੀ ਹੈ ਨਾ। ਹੁਣ ਦੋ ਬੱਚੇ ਆ, ਇੱਕ ਬੇਟਾ, ਬੱਚੇ ਛੋਟੇ ਛੋਟੇ ਨੇ ਹਨਾ, ਫਿਰ ਸਾਇਆ ਦਾ ਸਾਇਆ ਹੁੰਦਾ ਬਾਈ ਸਿਰ ਤੇ ਜਿਹੜਾ ਹੁੰਦਾ ਉਹ ਤਾਂ ਫਿਰ।
ਕੋਈ ਇਮੋਸ਼ਨਲ ਇੱਕ ਅੱਧੀ ਕੋਈ ਕਹਾਣੀ ਜਿਹੜੀ ਤੁਸੀਂ ਗਏ ਹੋ ਤੇ ਲੋਕ Mankirat ਜਾਂ ਤੁਹਾਡੀ ਟੀਮ ਨੂੰ ਅਸੀਂ ਤਸਵੀਰਾਂ ਤੇ ਦੇਖ ਰਹੇ ਹਾਂ, ਜਿਹੜੀਆਂ ਨਹੀਂ ਚੀਜ਼ਾਂ ਦੇਖੀਆਂ ਉਹ ਜ਼ਰੂਰ ਅਸੀਂ ਚਾਹਾਂਗੇ।
ਬਾਈ ਲੋਕ ਭਾਵੁਕ ਬਹੁਤ ਹੁੰਦੇ, ਐਦਾਂ ਕਦੇ ਕੋਈ ਗਿਆ ਹੀ ਨਹੀਂ ਗਰਾਊਂਡ ਲੈਵਲ ਤੇ ਲੈ ਕੇ ਕੈਸ਼, ਐਦਾਂ ਕੋਈ ਜਾ ਕੇ ਖੜੇ ਹੀ ਨਹੀਂ, ਉਹ ਤਾਂ ਲੋਕ ਰੋਂਦੇ ਨਹੀਂ ਚੱਲੇ ਜਾਂਦੇ ਆ।
ਇੱਕ ਬੇਬੇ ਕਹਿ ਰਹੀ ਸੀ, ਕਹਿੰਦੀ ਤੂੰ ਮੇਰੇ ਘਰੇ ਚੱਲਿਆ ਪੁੱਤਰਾ, ਮੈਂ ਤੇਰੇ ਕੋਲ ਪੈਸਾ ਨਹੀਂ ਲੈਣਾ, ਉਹ ਵੀ ਮੈਂ ਸ਼ਾਇਦ ਤੁਸੀਂ ਨਾਲ ਸੀ ਉਸ ਸਮੇਂ।
ਹਾਂਜੀ ਹਾਂਜੀ, ਉਹ ਇੱਕ ਗੁੜੀਆ ਸੀਗੀ, ਉਹਦਾ ਵਿਆਹ ਸੀ, ਉਹਦਾ ਸਾਰਾ ਸਮਾਨ ਖਰਾਬ ਹੋ ਗਿਆ ਸੀ, ਪਰ ਉਹ ਕਹਿੰਦੀ ਮੈਨੂੰ ਕੈਸ਼ ਦੀ ਲੋੜ ਨਹੀਂ ਵੀ ਮੈਂ ਤੇਰੇ ਨਾਲ ਫੋਟੋ ਕਰਾਣੀ ਆ, ਵੀ ਤੂੰ ਆ ਗਿਆ ਇਹੀ ਬਹੁਤ ਹੈਗਾ। ਉਹਨੂੰ ਫਿਰ ਵੀ ਪੈਸੇ ਕੈਸ਼ ਪਤਾ ਨਹੀਂ 1,75,000 75 ਉਹ ਦੇ ਕੇ ਆਏ ਆ ਉਹਨੂੰ ਹਨਾ, ਤਾਂ ਉਹਨੂੰ ਫਿਰ ਉਹਦਾ ਨੰਬਰ ਵੀ ਲੈ ਕੇ ਆਏ ਵੀ ਤੂੰ ਕੁੜੀ ਕਾਲ ਕਰ ਦੇ ਵੀ ਕੋਈ ਚੱਕਰ ਨਹੀਂ ਵੀ ਜਦੋਂ
ਵੀ ਉਹ Mankirat ਨੂੰ ਫਿਰ ਤੁਸੀਂ ਜਦੋਂ ਰਾਤੀ ਜਦੋਂ ਬੈਠਦੇ ਤੇ Mankirat ਕੀ ਸੋਚਦਾ ਕੀ ਹੁੰਦਾ ਸੀ ਜਦੋਂ ਇੱਕ ਹੁੰਦਾ ਬੰਦੇ ਦਾ ਕਹਿੰਦੇ ਵੀ ਤੁਹਾਡੇ ਨਾਲ ਰੂਪੇ ਨਾਲ ਜਾਂ ਸਾਰਿਆਂ ਨਾਲ ਸਲਾਹ ਕਰਦਾ ਸੀ ਯਾਰ, ਉਹ ਕਿਵੇਂ ਉਹ ਚੀਜ਼ ਨੂੰ ਸਮਝੀਏ, ਤੁਹਾਡੀ ਵੀ ਸਲਾਹ ਲੈਂਦਾ ਪੂਰੀ ਫਿਰ?
ਹਾਂਜੀ ਹਾਂਜੀ ਬਈ, ਸਲਾਹ ਤਾਂ ਅਸੀਂ ਜਿਵੇਂ ਉਹਨੂੰ ਆਪਾਂ ਕਰੀ ਜਾਂਦੇ ਸੀ, ਆਪਾਂ ਦੇਖੀ ਜਾਂਦੇ ਹਾਂ ਨਾਲ, ਇਹ ਰੂਬਲ ਉਹਨੇ ਹੋ ਗਏ, ਜੋਤ ਹੈਗਾ, ਰਮਨਾ ਮੁੰਡਾ ਹਨਾ, ਇਹ ਸਾਰੇ ਦੇਖੀ ਜਾਂਦੇ ਤੇ ਵੀ ਕਿੱਥੇ ਕੀ ਹੈ ਘਾਟ ਕਿੱਧਰ ਹੈਗੀ। ਹੁਣ ਜਿਵੇਂ ਆਪਾਂ ਇੱਕ ਘਰੇ ਆ, ਪ੍ਰੋਟੋਕੋਲ ਕਾਫੀ ਲੱਗਿਆ ਹੋਇਆ, ਉਹ ਆਲੇ ਦੁਆਲੇ ਨਹੀਂ ਦੇਖ ਹੁੰਦਾ ਕਿਉਂ ਆਲੇ ਦੁਆਲੇ ਪ੍ਰਸ਼ਾਸਨ ਬਹੁਤ ਹੁੰਦਾ, ਫਿਰ ਇਹ ਨੇੜੇ ਨੇੜੇ ਸਾਰੇ ਘਰਾਂ ਦੇ ਵਿੱਚ ਨਿਗਾਹ ਮਾਰ ਲੈਂਦੇ ਵੀ ਕਿੱਥੇ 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 ਜ਼ਰੂਰਤ ਹੈ, ਉਹ ਫਿਰ ਉਸ ਹਿਸਾਬ ਨਾਲ ਬੰਦਾ ਉਧਰ ਨੂੰ ਘੁੰਮ ਜਾਂਦਾ। ਇਹ ਨਹੀਂ ਵੀ ਇਕੱਲਾ ਕੈਮਰੇ ਅੱਗੇ।
ਇੱਕ ਮਾਤਾ ਪੈਰੀ ਹੱਥ ਹੀ ਲਾਉਣ ਲੱਗ ਗਈ ਸੀ ਮੈਂ ਵੇਖਿਆ, ਤੇ ਉਦੋਂ Mankirat ਬਾਈ ਕਹਿੰਦਾ ਵੀ ਪਾਪ ਨਾ ਚੜਾਓ ਇਹ ਕੰਮ ਵੈਸੇ।
ਉਹ ਬਜ਼ੁਰਗ ਹਰ ਮਾਤਾ ਨਾ ਮੱਝਾਂ ਵਾਲੇ ਦੇ ਵਿੱਚ ਇੱਕ ਖਾਣ ਜਾਂ ਇੱਧਰਲੀ ਸਾਈਡ ਰਿਹਾ ਉਹਦੇ ਵਿੱਚ ਰਹਿ ਰਹੇ ਸੀ, ਘਰ ਦੇ ਵਿੱਚ ਅੱਡ ਅੱਡੀਆਂ ਤੇੜਾਂ, ਘਰ ਬਹਿ ਗਿਆ ਥੱਲੇ ਨੂੰ ਬਈ ਸਾਰੇ ਹੀ, ਉਹ ਸੀਗੇ।
ਮਤਲਬ ਤੁਸੀਂ ਵੀ ਦੱਸ ਰਹੇ ਕਹਿੰਦੇ ਵੀ ਸਾਰੇ ਬਿਮਾਰ ਹੋਏ ਪਏ ਆ, ਮਤਲਬ ਉੱਥੇ ਇੰਨੀ ਜ਼ਿਆਦਾ ਇਸ ਚੀਜ਼ ਦੀ ਇਨਫੈਕਸ਼ਨ ਜਾਂ ਮੱਛਰ ਕਰਕੇ ਕਿੰਨੀ ਬਿਮਾਰੀ, ਕਿੰਨਾ ਕੁ ਡਰ ਹੈਗਾ ਇਸ ਸਮੇਂ?
ਬਾਈ ਇਨਫੈਕਸ਼ਨ ਤਾਂ ਜਿਵੇਂ ਪਾਣੀ ਤੁਹਾਨੂੰ ਪਤਾ ਹੀ ਹੈ ਨਾ ਵੀ ਪਤਾ ਨਹੀਂ ਕੀ ਕੀ ਕੁਛ ਉੱਥੇ ਵਿੱਚ ਹੋ ਗਿਆ। ਆ ਬੇਟਾ ਮੇਰੇ ਨਾਲੇ ਸੀ, ਅਸੀਂ ਬਿਮਾਰ ਉਦਣ ਹੀ ਹੋਈ ਜਾਂਦੇ, ਬੁਖਾਰ ਚੜ ਜਾਂਦਾ, ਮੈਡੀਸਿਨ ਨੇ ਉਤਰ ਜਾਂਦਾ, ਬਸ ਇਹ ਚੱਲੇ ਰਿਹਾ ਜਿੱਦਾਂ।
ਮਤਲਬ ਤੁਸੀਂ ਆਪ ਖੁਦ ਸਾਰਾ ਪਰਿਵਾਰ ਬਿਮਾਰ ਹੈਗੇ, ਪਰ ਹੁਣ ਚੱਲੇ ਹੋ ਫਿਰ ਵਾਪਸੀ?
ਹਾਂਜੀ ਹਾਂਜੀ, ਇੱਕ ਅੱਧੇ ਦਿਨ ਚ ਤਿਆਰੀ ਹੈ, ਵੈਸੇ ਹੁਣ ਦੱਸ ਨਹੀਂ ਤੁਹਾਨੂੰ ਪਤਾ ਹੀ ਹੈ, ਇੱਕ ਅੱਧੇ ਦਿਨ ਚ ਤਿਆਰੀ ਹੈ।
ਮਤਲਬ ਟਰੈਕਟਰ ਹੁਣ 30 ਟਰੈਕਟਰਾਂ ਦੇ ਨਾਲ?
30 35 ਵਧੇ ਸਕਦੇ ਬਈ, ਘੱਟ ਤਾਂ ਸਕਦੇ ਨਹੀਂ।
30 35 ਤੋਂ ਵਧਣਗੇ ਟਰੈਕਟਰਾਂ ਨਾਲ ਹੈ।
ਵਧਣੀ ਹੈ।
ਮਤਲਬ ਪੂਰੇ ਪੰਜਾਬ 'ਚ ਹੁਣ ਇਹ ਹੈਗਾ ਕਿ ਇੱਕ ਬਾਂਹ ਨਾਲ ਬਾਂਹ ਜੁੜੀ, ਹੁਣ ਸਾਰੀ ਇੰਡਸਟਰੀ ਜੁੜ ਰਹੀ ਹੈ, ਮਤਲਬ ਅਸੀਂ ਇਹ ਕਹੀਏ।
ਹਾਂਜੀ ਹਾਂ ਬਾਈ, ਬਹੁਤ ਦੁਨੀਆ ਅੱਗੇ ਆ ਗਈ। ਪਹਿਲਾਂ ਪਤਾ ਕੀ ਹੈ, ਇਸ ਚੀਜ਼ ਦਾ ਮਿਸਯੂਜ਼ ਬਹੁਤ ਹੁੰਦਾ ਸੀ, ਇਸ ਚੀਜ਼ ਦਾ ਮਿਸਯੂਜ਼ ਬਹੁਤ ਹੁੰਦਾ ਸੀ, ਪਰ ਅਸੀਂ ਜਿਹੜੇ ਬਾਹਰ ਵਾਲੇ ਬੰਦਿਆਂ ਨੇ ਇੰਨਾ ਪੈਸੇ ਪਾਏ ਉਹਨਾਂ, ਅਸੀਂ ਪਰ ਕਿਸੇ ਤੋਂ ਪੇਮੈਂਟ ਨਹੀਂ ਲਿੱਤੀ ਹਾਲੇ ਤੱਕ, ਵੀ ਜਦੋਂ ਲੋੜ ਹੋਊਗੀ ਉਦੋਂ ਲਵਾਂਗੇ, ਸਾਡੇ ਕੋਲ ਹੈਗਾ ਹਲੇ।
ਗਰਾਊਂਡ ਤੱਕ Mankirat ਤੋਂ ਇਮੋਸ਼ਨਲ ਹੋ ਜਾਂਦਾ ਸੀ ਖੁਦ?
ਉਹ ਬਾਈ ਉਹ ਤਾਂ ਫਿਰ ਪਤਾ ਹੀ ਹੈ ਤੁਹਾਨੂੰ, ਉਹਦਾ ਦਿਲ ਬਹੁਤ ਐਂ ਛੋਟਾ ਜਿਹਾ
ਉਹ ਲੱਗਦਾ ਤਗੜਾ ਲੱਗਦਾ, ਉਹ ਦਿਲ ਦਾ ਛੋਟਾ ਹੈ।
ਬਾਈ ਬਹੁਤ ਯਾਰ, ਦੇਖ ਕੇ ਜਦੋਂ ਬੰਦਾ ਆ ਕੇ ਗਲ ਲੱਗਦਾ ਫਿਰ ਉਹ ਨਰਵ ਹੋ ਹੀ ਜਾਂਦਾ ਦਿਲ ਨੂੰ ਨਾ।
ਅੱਜ ਲੱਗਿਆ ਵੀ ਜਿਵੇਂ ਕਹਿੰਦੇ ਨੇ ਵਾਕਈ ਲੱਗਿਆ ਕਿ ਜਿਵੇਂ ਜਿਵੇਂ ਕਹਿੰਦੇ ਉੱਪਰੋਂ ਜੱਟ ਕਹਿੰਦੇ ਥੱਲੇ ਭੇਜਤਾ ਰੱਬ ਨੇ, ਕਹਿੰਦਾ ਵੀ ਤੂੰ ਕਰ ਸੇਵਾ ਸਾਰਿਆਂ ਦੀ।
ਨਹੀਂ ਬਾਈ, ਪਰਮਾਤਮਾ ਦੀ ਕਿਰਪਾ ਤਾਂ ਪਹਿਲਾਂ ਤੋਂ ਹੀ ਹੈ ਸਾਡਾ, ਹਨਾ। ਅਸੀਂ ਤਾਂ ਪਹਿਲਾਂ ਤੋਂ ਹੀ ਲੰਗਰ ਤਾਂ ਅਸੀਂ ਕਦੇ ਬੰਦੇ ਨਹੀਂ ਕਰਦੇ, ਚੱਲਦੇ ਰਹਿੰਦੇ ਹਾਂ।
ਟੀਮ ਹੈ, ਤੁਸੀਂ ਐਡੀ ਵੱਡੀ ਟੀਮ ਜਿਹੜੀ ਹੁਣ ਤੁਹਾਡੀ ਨਾਲ ਹੈਗੀ ਹੈ, ਤਾਂ ਹੁਣ Mankirat ਨੂੰ ਵੀ ਸਾਰਿਆਂ ਨੂੰ ਹੌਸਲਾ ਹੈਗਾ ਵੀ ਰੂਪਾ ਬਾਈ ਜਾਂ ਸਾਰੇ ਹੁੰਦਲ ਸਾਰੇ ਤੁਹਾਡੇ ਨਾਲ ਖੜੇ ਨੇ।
ਹਾਂਜੀ ਹਾਂਜੀ ਬਾਈ, ਹੌਸਲਾ ਤਾਂ ਹੁੰਦਾ ਹੀ ਹੈ, ਜਦੋਂ ਸੱਜੀ ਖੱਬੀਆਂ ਬਾਹਾਂ ਫਿਰ ਮਜ਼ਬੂਤ ਹੋ ਜਾਣਾ।
ਕੀ ਚਾਹੁੰਦੇ ਹੋ, ਇੱਕ ਸੁਨੇਹਾ ਕੀ ਹੈਗਾ, ਕਿਉਂਕਿ ਤੁਸੀਂ ਉਸ ਜ਼ਮੀਨ ਜਿਹੜੀ ਗਰਾਊਂਡ ਹੁੰਦਾ ਉਸ ਨੂੰ ਥੱਲੇ ਜਾ ਕੇ ਤੁਸੀਂ ਦੇਖੀ ਚੀਜ਼, ਮੈਸੇਜ ਕੀ ਹੈਗਾ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਹੋਰ ਸਾਥੀਆਂ ਨੂੰ ਆਪਦੇ ਨਾਲ ਜੋੜਨਾ ਚਾਹੁੰਦੇ ਹੋ?
ਮੈਸੇਜ ਇਹ ਹੈ ਵੀਰ ਜੀ, ਦੇਖੋ ਹੁਣ ਵੀ ਕਮੀ, ਹੁਣ ਫੋਨ ਕਾਫੀ ਆ ਰਹੇ, ਕੋਈ ਦਸੂਏ ਤੋਂ ਆਉਂਦਾ, ਕੋਈ ਕਿਤੇ ਤੋਂ, ਹਨਾ। ਇੱਕ ਸਾਈਡ ਇਕੱਲੇ ਆਪਾਂ ਜਾ ਨਹੀਂ ਸਕਦੇ, ਹੁਣ ਸਾਰੇ ਪਾਸੇ ਘੁੰਮਣਾ। ਸਾਨੂੰ ਇਹ ਵੀ ਬੰਦੇ ਸਾਡੇ ਕੋਲ ਠੋਸ ਹੋਣ, ਜਿਵੇਂ ਹਨਾ ਇਹ ਬਾਈਆਂ, ਇੰਨੇ ਕੁ ਬੰਦੇ ਸਾਨੂੰ ਆਪਣੇ ਨਾਲ ਹੀ ਚਾਹੀਦੇ। ਇੱਕ ਦੋ ਟੀਮ ਹੋਰ ਖੜੀ ਹੋ ਜੇ, ਉਹਨਾਂ ਨੂੰ ਉੱਥੇ ਭੇਜ ਹੋਵੇ। ਹੁਣ ਇਹ ਬਬਲੂ ਹੈ ਮੁੰਡਾ, ਹਨਾ, ਇਹਦਾ ਜਿੱਥੇ ਸਹੁਰੇ ਆ ਇਹਦੇ, ਹਨਾ, ਉੱਥੇ ਨਾ ਤਾਂ ਉਹਦਾ ਮੁੰਡਾ ਨਾ ਤਾਂ ਆਪ ਰਿਹਾ ਉਹ, ਉਹਦਾ ਬਾਪ ਵੀ ਨਹੀਂ ਨਾ ਮਾਂ ਪਹਿਲਾਂ, ਉਹ ਜਨਾਨੀ ਵਿਚਾਰੀ ਇਕੱਲੀ, ਦੋ ਬੱਚੇ ਆ, ਉਹ ਘਰ ਗਿਰ ਗਿਆ ਉਹਨਾਂ ਦਾ। ਹੁਣ ਇਹ ਕਹਿਣ ਆਇਆ ਤਾਂ ਵੀ ਆਪਾਂ ਜਾਣਾ, ਮੈਂ ਕਿਹਾ ਕੋਈ ਚੱਕਰ ਨਹੀਂ, ਆਪਾਂ ਹੁਣ ਜਾਂ ਹੁਣੇ ਫ੍ਰੀ ਹੋ ਕੇ ਚੱਲਦੇ ਹਾਂ ਜਾਂ ਕੱਲ ਆਪਾਂ ਚੱਲੂਗੇ ਜ਼ਰੂਰ, ਉਹ ਵੀ ਉੱਥੇ ਵੀ ਜਾ ਕੇ ਆਣਾ ਜੀ ਹੁਣ।
ਬਿਲਕੁਲ, ਅਸੀਂ ਸਾਰੇ ਕਹਿੰਦੇ ਹਾਂ ਕਿ ਇਹ ਜਿਹੜੀ ਪਰਿਵਾਰ ਹੈਗਾ ਸਾਰਾ Mankirat ਨਾਲ ਜੁੜਿਆ ਹੈ, ਇਹਨਾਂ ਨੂੰ ਵੀ ਰੱਬ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ, ਕਿਉਂਕਿ ਘਰ ਦੇ ਵਿੱਚੋਂ ਜਿਹੜਾ ਪੈਸਾ ਹੁੰਦਾ ਜਾਂ ਜਿਹੜੀ ਕਮਾਈ ਹੁੰਦੀ ਹੈ ਉਸ ਨੂੰ ਬਾਹਰ ਕੱਢਣਾ ਕੋਈ ਸੌਖਾ ਨਹੀਂ ਹੁੰਦਾ। ਜਿਹੜਾ ਲੋਕਾਂ ਦੇ ਵੱਲ ਜਿਹੜਾ ਕਿ ਮੂੰਹ ਮੋੜਨਾ, ਜਿਵੇਂ ਅਸੀਂ ਕਹਿੰਦੇ ਹਾਂ ਸੰਗਤ ਵੱਲ ਮੂੰਹ ਮੋੜਨਾ ਕੋਈ ਸੌਖਾ ਨਹੀਂ ਹੁੰਦਾ, ਇਹ ਵੀ ਦਲੇਰੀ ਚਾਹੀਦੀ ਹੈ। ਤੇ ਪੁਆਧ ਨਾਲ ਜਿਹੜਾ ਕਿ ਸੰਬੰਧ ਰੱਖਦਾ ਪਰਿਵਾਰ ਹੈ ਪੂਰਾ ਹੁੰਦਲ, ਤੇ ਇਸ ਸਮੇਂ ਬਾਈ ਰੂਪਾ ਸਾਡੇ ਨਾਲ ਹੈਗਾ ਸੀ। ਅਸੀਂ ਕਹਾਂਗੇ ਕਿ ਇਹ ਇਸੇ ਤਰ੍ਹਾਂ ਇਹਨਾਂ ਦੀ ਸੇਵਾ ਜਿਹੜੀ ਕਿ ਚੱਲਦੀ ਰਹੇ ਤੇ ਜਿਹੜੇ ਗਰੀਬਾਂ ਦੇ ਹੈਗੇ ਨੇ ਉਹ ਜਿਹੜੇ ਮੁੜ ਵਸੇਬੇ ਹੈਗੇ ਨੇ ਉਹ ਹੋ ਸਕਣ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।